ਕਿ ਕੋਈ ਵੀ ਸਰਕਾਰ ਜਿਹੜੀ ਆਉਂਦੀ ਆ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੀ ਆ ਲੇਕਿਨ ਡਾਈਵਰਸੀਫਿਕੇਸ਼ਨ ਤੇ ਗੰਭੀਰ ਨਹੀਂ ਹੁੰਦੇ ਤੇ ਮੈਂ ਉਥੇ ਕਿਸਾਨਾਂ ਨਾਲ ਮੇਜ ਐਕਸਪਰਟ ਡਾਕਟਰ ਚੌਧਰੀ ਨੂੰ ਲੈ ਕੇ ਗਿਆ ਜਿਨ੍ਹਾਂ ਨੇ ਮੱਕੀ ਦੇ ਉੱਤੇ ਮੱਕੀ ਬੀਜਣੀ ਕਿਦਾਂ ਬੀ ਕਿਹੜੇ ਨੇ ਤੇ ਉਹਦਾ ਉਤਪਾਦਨ ਵੱਧ ਤੋਂ ਵੱਧ ਕਿਵੇਂ ਲਿਆ ਜਾਵੇ ਉਹਦੀ ਗੱਲ ਕੀਤੀ ਜਿੱਥੇ ਮੈਂ ਉਹਨਾਂ ਨੂੰ ਨਾਲ ਲੈ ਕੇ ਗਿਆ ਅੱਜ ਕਿਸੇ ਨੂੰ ਵੀ ਅਸੀਂ ਕਹੀਏ ਕਿ ਤੁਸੀਂ ਆ ਫਸਲ ਬੀਜਦੇ ਹੋ ਲੋਕ ਕਹਿੰਦੇ ਵੀ ਵੈਜੀਟੇਬਲਸ ਬਿਜਣੀਆਂ ਚਾਹੀਦੀਆਂ ਗੱਲ ਮਾਰਕੀਟਿੰਗ ਦੀ ਆ ਹੁਣ ਮੱਕੀ ਜੇ ਬਿਜਾਉਣੀ ਆ ਤੇ ਉਹਦੀ ਮਾਰਕੀਟਿੰਗ ਦੀ ਗੱਲ ਕੌਣ ਕਰੇਗਾ ਸਰਕਾਰ ਨੇ ਨਾ ਤਾਂ ਵਜਾਉਣ ਦੀ ਗੱਲ ਕੀਤੀ ਤੇ ਨਾ ਮਾਰਕੀਟਿੰਗ ਦੀ ਕੀਤੀ ਔਰ ਜਦੋਂ ਪਿਛਲੇ ਸਾਲ ਪਿਛਲੇ ਸਾਲ ਪਿੰਕ ਬੋਲ ਵਾਰਮ ਕਰਕੇ ਕਾਟਨ ਖੜੀ ਲੋਕਾਂ ਨੇ ਵਾਈ ਤਾਂ ਮੇਰੇ ਮਨ ਚ ਆਇਆ ਕਿ ਮੱਕੀ ਹੀ ਇਹਦਾ ਇਲਾਜ ਹੈ ਔਰ ਸਾਨੂੰ ਮੱਕੀ ਦਾ ਜਿਹੜਾ ਇਲਾਕਾ ਉਹ ਜਿਹੜਾ ਕਾਟਨ ਦਾ ਇਲਾਕਾ ਉਹ ਚ ਮੱਕੀ ਬੀਜਣੀ ਚਾਹੀਦੀ ਆ ਤੇ 10 ਏਕੜ ਪਿਛਲੇ ਸਾਲ ਬਿਜਾਈ ਕੀਤੀ ਔਰ ਬਿਲਕੁਲ ਗਲਤ ਟਾਈਮ ਤੇ ਜਿਹੜਾ ਮਹੀਨਾ ਵਢਣ ਦਾ ਹੁੰਦਾ ਨਾ ਮੱਕੀ ਦਾ ਸਤੰਬਰ ਅਖੀਰ ਚ ਵੱਢੀਦੀ ਆ ਤੇ ਪਹਿਲੀ ਸਤੰਬਰ ਨੂੰ ਉਹ ਮੱਕੀ ਬਿਜਾਈ ਹੋਈ 22 ਕੁਇੰਟਲ ਨਿਕਲੀ ਮੈਂ ਸਰਕਾਰ ਨੂੰ ਚਿੱਠੀ ਵੀ ਲਿਖੀ ਆ ਕਿ ਮੱਕੀ ਨੂੰ ਪ੍ਰਮੋਟ ਕਰੋ ਜਿਹੜੀ ਬਰਸਾਤੀ ਆ ਔਰ ਬਰਸਾਤੀ ਮੱਕੀ 30 ਤੋਂ ਵੱਧ ਕੁਇੰਟਲ ਨਿਕਲਣਗੇ ਜੇ ਉਹਨੂੰ ਢੰਗ ਨਾਲ ਆਪਾਂ ਦੇਖ ਰੇ ਕਰੀਏ ਔਰ ਉਹਦੀ ਪ੍ਰੋਮੋਸ਼ਨ ਦੇ ਵਿੱਚ ਮੈਂ ਆਪਣੇ ਵੱਲੋਂ ਵੱਧ ਤੋਂ ਵੱਧ ਯੋਗਦਾਨ ਪਾਵਾਂਗਾ ਮੈਂ ਉਹਨਾਂ ਨੂੰ ਸਾਰਿਆਂ ਨੂੰ ਉੱਥੇ ਦੱਸਿਆ ਤੇ ਹੁਣ ਗੱਲ ਆ ਜਾਂਦੀ ਆ ਕਿ ਭਾਈ ਮੱਕੀ ਦੀ ਵਾਇਬਿਲਿਟੀ ਮੱਕੀ ਨੂੰ ਵਾਇਬਲ ਕਰਨ ਲਈ ਸ਼ੁਰੂ ਦੇ ਵਿੱਚ ਦੇਖੋ ਆਪਾਂ ਨੂੰ ਉਹਨਾਂ ਨੂੰ ਕੋਈ ਨਾ ਕੋਈ ਕੈਸ਼ ਇਨਸੈਂਟਿਵ ਦੇਣਾ ਪਊਗਾ ਜਿਹੜਾ ਬੰਦਾ ਮੱਕੀ ਬੀਜੂਗਾ ਚੋਨਾ ਨਹੀਂ ਬੀਜੂਗਾ ਉਹ 10000 ਰੁਪਏ ਪਰ ਏਕੜ ਦਾ ਸਰਕਾਰ ਦਾ ਬਿਜਲੀ ਦਾ ਬਿੱਲ ਘਟਾਊਗਾ ਸੋ 10000 ਰੁਪਏ ਸਿੱਧਾ ਉਹਨੂੰ ਟ੍ਰਾਂਸਫਰ ਕਰ ਦਿਓ ਇਹ ਹੀ ਚੀਜ਼ ਪਰ ਸਰਕਾਰ ਤੋਂ ਮੰਗੋ ਕਿ ਪੰਜਾਬ ਨੂੰ ਰੇਗਿਸਤਾਨ ਬਣੋਂ ਤੋਂ ਬਚਾਉਣ ਲਈ ਸਾਨੂੰ ਆ ਇਨਸੈਂਟਿਵ ਦੇਣਾ ਪਊਗਾ 10000 ਪੰਜਾਬ ਸਰਕਾਰ ਦੇਵੇ 15000 ਭਾਰ ਸਰਕਾਰ ਤੋਂ ਕਰੇ ਔਰ ਹੁਣ ਗੱਲ ਮਾਰਕੀਟਿੰਗ ਦੀ ਸੀ ਔਰ ਮੈਂ ਉੱਥੇ ਅਸ਼ੋਰ ਕੀਤਾ ਕਿ ਬਰਸਾਤੀ ਮੱਕੀ 2 ਸਾਲ ਲਈ ਰਾਣਾ ਗੁਰਜੀਤ ਸਿੰਘ ਜਿਵੇਂ ਮਰਜ਼ੀ ਕਰੇ ਉਹ ਐਮਐਸਪੀ ਦੇ ਭਾਅ ਤੇ ਖਰੀਦੇਗਾ ਉਹਦੇ ਪਿੱਛੇ ਕਾਰਨ ਹੈ ਅਗਰ ਕਾਰਨ ਦੇਖਿਆ ਜਾਵੇ ਤਾਂ ਇਥੈਨੋਲ ਜਿਹੜਾ ਆ ਮੱਕੀ ਤੋਂ ਬਣ ਸਕਦਾ ਬਣਦਾ ਆ ਔਰ ਰੋਜਦਾ 5000 ਏਕੜ ਹਰਿਆਣਾ ਪੰਜਾਬ ਦੇ ਜਿਹੜੇ ਡਿਸਟ੍ਰਿਕਟ ਲਰ ਆ 5000 ਏਕੜ ਮੱਕੀ ਪੀੜਨ ਗਏ ਸੋ ਆਪਾਂ ਉਥੇ ਐਮਐਸਪੀ ਦੀ ਗੱਲ ਕੀਤੀ ਆ ਉਹ ਡਟਕੇ ਕੀਤੀ ਆ ਖੜੇ ਹੋਵਾਂਗੇ ਔਰ ਫਾਰਮਰ ਨੂੰ ਅੱਜ ਲੋੜ ਹੈ ਸਪੋਰਟ ਦੀ ਕਿ ਵੀ ਸਾਨੂੰ ਮੱਕੀ ਜਾਂ ਕੋਈ ਵੀ ਚੀਜ਼ ਪੈਦਾ ਕਰੀਏ ਉਹਨੂੰ ਖਰੀਦੇਗਾ ਕੌਣ ਸੋ ਰਾਣਾ ਗੁਰਜੀਤ ਸਿੰਘ ਨੇ ਇੱਕ ਸੋਚ ਅੱਗੇ ਕੀਤੀ ਆ ਲੇਕਿਨ ਇਹ ਇਕੱਲੇ ਰਣਾ ਗੁਰਜੀਤ ਸਿੰਘ ਦੇ ਕਰਨਾ ਨਹੀਂ ਹੁਣੀ ਸਰਕਾਰਾਂ ਨੂੰ ਆਪਣਾ ਆਪਣਾ ਯੋਗਦਾਨ ਪਾਉਣਾ ਪਊਗਾ ਔਰ ਖਾਲੀ ਇਹ 2 ਸਾਲ ਦੀ ਗੱਲ ਨਹੀਂ 2 ਸਾਲ ਤਾਂ ਮੇਰੀ ਜ਼ਿੰਮੇਵਾਰੀ ਮੈਂ ਖਰੀਦੂਗਾ ਲੇਕਿਨ ਉਹਦੇ ਬਾਅਦ ਕੀ ਪ੍ਰੋਗਰਾਮ ਬਣਨੇ ਆ ਬੋਲ ਨੂੰ ਮੈਂ ਰੋਲ ਕੀਤਾ ਹੁਣ ਸਰਕਾਰ ਆਪਣੀ ਜ਼ਿੰਮੇਵਾਰੀ ਕਿਵੇਂ ਨਿਭਾਉਂਦੀ ਆ ਮੇਰੇ ਨਾਲ ਗੱਲ ਕਰਦੀ ਆ ਜਾਂ ਆਪਣੇ ਅਫਸਰਾਂ ਨੂੰ ਹਦਾਇਤ ਦੇ ਕੇ ਪਾਲਿਸੀ ਬਣਾਉਂਦੀ ਆ ਉਹਦੇ ਤੇ ਚਰਚਾ ਹੋਣੀ ਚਾਹੀਦੀ ਆ ਔਰ ਆ ਵੀ ਸਦਨ ਜੇ ਅੱਜ ਸਦਿਆ ਉਹਦੇ ਤੇ ਖੇਤੀਬਾੜੀ ਦੀ ਇਹਨਾਂ ਦੀ ਪਾਲਿਸੀ ਵੇਖੀ ਉਹ ਬਿਲਕੁਲ ਹਲੋ ਆ ਉਹਦੇ ਅੰਦਰ ਕੁਝ ਨਹੀਂ ਉਹਦੇ ਤੇ ਚਰਚਾ ਹੋਣੀ ਚਾਹੀਦੀ ਆ ਇਹ 2 ਦਿਨ ਦਾ ਸੈਸ਼ਨ ਮਹਿਸ ਬਲਾ ਕੇ ਤੇ ਸਟੈਚੂਟਰੀ ਰਿਕੁਆਇਰਮੈਂਟ ਤੁਸੀਂ ਫੁੱਲਫਿਲ ਕਰਨ ਲਈ ਬੁਲਾਓ ਮੈਂ ਸਮਝਦਾ ਹਾਂ ਕਿ ਤੋਂ ਮੰਦ ਭਾਗਾ ਪੰਜਾਬ ਲਈ ਕੋਈ ਗੱਲ ਨਹੀਂ ਹੋ ਸਕਦੀ ਔਰ ਖਾਲੀ ਇਹ ਨਹੀਂ ਅੱਜ ਪੰਜਾਬ ਨੂੰ ਇੱਕ ਦਿਸ਼ਾ ਦੇਣ ਦੀ ਲੋੜ ਹੈ ਔਰ ਪੰਜਾਬ ਦੇ ਲੋਕ ਉਡੀਕ ਰਹਾ ਔਰ ਮੇਰੇ ਮਨ ਚ ਬੜੇ ਵਲਵਲੇ ਆ ਐਮ ਐ ਪ੍ਰੈਕਟੀਕਲ ਮੈਨ ਮੈਂ ਜ਼ਿੰਦਗੀ ਚ ਕਿਸਾਨੀ ਤੋਂ ਉੱਪਰ ਉੱਠਿਆ ਤੇ ਮੈਂ ਸਾਰੇ ਨੌਜਵਾਨਾਂ ਨੂੰ ਇਹ ਕਹਿਣਾ ਚਾਹਣਾ ਕਿ ਅਗਰ ਹਿੰਮਤ ਕਰੋਗੇ ਤੁਸੀਂ ਉਦਯੋਗ ਪਤੀ ਬਣ ਸਕਦੇ ਹੋ ਤੁਸੀਂ ਜ਼ਿੰਦਗੀ ਚ ਕੁਝ ਵੀ ਕਰ ਸਕਦੇ ਹੋ ਔਰ ਇੱਕ ਪ੍ਰਪੋਜ਼ਲ ਮੇਰਾ ਮੈਂ ਬਹੁਤ ਦੇਰ ਪਹਿਲਾਂ ਤੋਂ 2015 ਚ ਮੋਦੀ ਸਾਹਿਬ ਨੂੰ ਚਿੱਠੀ ਲਿਖੀ ਸੀ ਮੈਂ ਲਿਖਿਆ ਸੀ ਕਿ ਕਿਸਾਨ ਨੂੰ ਤੁਸੀਂ son of the soil ਨੂੰ ਤੁਸੀਂ ਐਂਟਰਪ੍ਰੈਨਿਅਰ ਬਣਾਓ